ਖੇਤਾਂ ਵਿੱਚ ਕਿਸਾਨਾਂ ਦੀ ਸੋਨੇ ਦੀ ਫਸਲ ਤਿਆਰ ਹੋ ਚੁੱਕੀ ਹੈ। ਕਿਸਾਨ ਖੇਤਾਂ ਵਿੱਚ ਕਣਕ ਦੀ ਫਸਲ ਵੱਢਣ ਲਈ ਤਿਆਰ ਹਨ। ਕਿਸਾਨਾਂ ਨੇ ਕਿਹਾ ਕਿ ਇਹ ਉਹਨਾਂ ਦੀ ਮਿਹਨਤ ਦਾ ਨਤੀਜਾ ਹੈ। ਉਹ ਵਾਹਿਗੁਰੂ ਦਾ ਧੰਨਵਾਦ ਕਰਨ ਤੋਂ ਬਾਅਦ ਫਸਲ ਦੀ ਕਟਾਈ ਕਰ ਰਹੇ ਹਨ। ਉਹਨਾਂ ਕਿਹਾ ਕਿ ਮੌਸਮ ਚੰਗਾ ਰਹਿਣਾ ਚਾਹੀਦਾ ਹੈ ਤਾਂ ਜੋ ਕਿਸੇ ਨੂੰ ਵੀ ਕੋਈ ਮੁਸ਼ਕਿਲ ਨਾ ਆਵੇ।
ਵਿਸਾਖੀ ਦਾ ਦਿਨ ਇੱਕ ਅਹਿਮ ਦਿਨ ਹੈ ਵੀ ਇਹ ਜਦੋਂ ਕਣਕ ਪੱਕ ਜਾਂਦੀ ਆ ਤੇ ਕਣਕ ਪੱਕਦੀ ਆ ਤੇ ਇਹਦੀ ਆਸ ਆ ਜ਼ਿਮੀਂਦਾਰ ਨੂੰ, ਜਿਹਨੇ 6 ਮਹੀਨਿਆਂ ਦੇ ਵਿੱਚ ਮਿਹਨਤ ਕਰਕੇ ਤੇ ਉਹ ਮਿਹਨਤ ਨੂੰ ਜਿਹੜਾ ਬੂਰ ਪੈਂਦਾ ਵਾ, ਤੇ ਉਹ ਅੱਜ ਕਿਸਾਨ ਦੇ ਚਿਹਰੇ ਤੇ ਖੁਸ਼ੀ ਹੁੰਦੀ ਪੱਕੀ ਫਸਲ ਦੇਖ ਕੇ ਵੀ ਮਹਾਰਾਜ ਕਿਰਪਾ ਕਰੇ, ਸੁੱਖ ਸੁੱਖ ਦੇ ਨਾਲ ਇਹ ਜਿਹੜੀ ਫਸਲ ਜਿਹੜੀ ਆ ਸਾਡੇ ਘਰ ਆਵੇ। ਤੇ ਜਿਹੜੀ ਇਹ ਕਿਸਾਨੀ ਆ, ਜਿਹੜੀ ਇਹ ਮਤਲਬ ਜ਼ਿਮੀਂਦਾਰਾ ਵਾ, ਜਿਹੜੀ ਇਹ ਫਸਲ ਆ, ਇਹ ਫਸਲ ਦੇ ਸਿਰ ਤੋਂ ਕਈ ਘਰ ਸ਼ਾਹੂਕਾਰ ਕਈ ਚੱਲਣੇ ਆ, ਇਹਦੇ ਤੋਂ ਚੱਲਣਾ ਸਾਰਾ ਕੰਮ। ਤੇ ਮੇਨ ਜਿਹੜਾ ਖਾਸ ਕਰਕੇ ਪੰਜਾਬ ਦਾ ਕਿੱਤਾ ਵਾ ਉਹ ਖੇਤੀ ਆ, ਤੇ ਖੇਤੀ ਤੋਂ ਹੀ ਜਿਹੜਾ ਬਾਕੀ ਜਿਹੜੇ ਜਿੰਨੇ ਵੀ ਇਹਦੇ ਬਿਜ਼ਨਸ ਆ ਉਹ ਸਾਰੇ ਨਿਰਭਰ ਕਰਦੇ ਆ।
ਆਹ ਫਸਲ ਪੱਕ ਗਈ ਆ, ਇਹਨੂੰ ਆਪਾਂ ਕੱਟਣਾ ਬਹੁਤ ਵਧੀਆ ਜੀ, ਪਰ ਪਰਲੇ ਬੰਨੇ ਗਲੇ ਮਾਰੇ ਹੋਈ ਆ, ਬਹੁਤ ਜ਼ਿਆਦਾ ਹੋਈ ਆ ਜੀ। ਬਸ ਹੁਣ ਕਟਾਈ ਹੋ ਗਈ ਤੇ ਵੇਚਣੀ ਆ ਜੀ।
ਅੱਛਾ।
ਇਹ ਫਸਲ ਵਧੀਆ ਸਾਡੀ ਵੈਸੇ, ਇੱਕ ਨੰਬਰ ਆ ਫਸਲ ਵੈਸੇ।
ਫਸਲ ਪੱਕ ਗਈ ਹੁਣ?
ਫਸਲ ਪੱਕ ਗਈ ਆ ਉਹ।
ਵਿਸਾਖੀ ਨੂੰ
ਵਿਸਾਖੀ ਨੂੰ ਆਹ ਸ਼ਗਨਾਂ ਦਾ ਕੰਮ ਹੁੰਦਾ ਜਿਹੜਾ ਲੋਕੀ ਕਰਕੇ ਘਰਾਂ ਨੂੰ ਖੜਦੇ ਆ ਵੇ, ਇਹ ਸ਼ਗਨਾਂ ਦਾ ਕੰਮ ਹੁੰਦਾ ਲੋਕਾਂ ਦਾ ਵੇ। ਪੁੱਤਾਂ ਨੂੰ ਪਾਲੀ ਦੇ ਚਾਅ ਹੁੰਦਾ ਬਹੁਤ ਜ਼ਿਆਦਾ, ਘਰ ਕਮਾਈ ਆਉਣੀ ਹੁੰਦੀ ਆ, 6 ਮਹੀਨੇ ਕਮਾਈ ਹੁੰਦੀ ਕਿਸਾਨ ਦੀ ਇਹੋ ਹੀ ਤੇ ਵੈਸੇ।
ਕਣਕਾਂ ਜੀ ਐਤਕੀ ਕੋਈ ਥੋੜ੍ਹਾ ਜਿਹਾ ਸਾਡੇ ਇੱਧਰ ਗੜੇਮਾਰੀ ਕਰਕੇ ਨੁਕਸਾਨ ਹੋਇਆ ਵਾ, ਉੱਦਾਂ ਬਾਕੀ ਦੇ ਬਿਲਕੁਲ ਵੀ ਠੀਕ ਆ। ਤਕਰੀਬਨ ਸਰ ਹੋਈ ਆ ਵੈਸੇ, ਪਰ 2-3 ਦਿਨ ਤੱਕ ਜਿਹੜਾ ਕਿ ਸਾਰੀਆਂ ਮਸ਼ੀਨਾਂ ਕੰਬਾਈਨਾਂ ਚੱਲ ਪੈਣਗੀਆਂ, 3 ਕੁ ਦਿਨ ਤੱਕ। ਝਾੜ ਸਾਡੇ ਇਸ ਏਰੀਏ 'ਚ ਤੇ ਘੱਟ ਹੋਊਗਾ ਤੇ ਬਾਕੀ ਕਿਉਂਕਿ ਸਾਡੇ ਥੋੜ੍ਹੀ ਨਾ ਬਾਰਿਸ਼ ਕਰਕੇ ਤੇ ਗੜਿਆਂ ਕਰਕੇ ਖਰਾਬ ਹੋ ਗਈ ਆ, ਬਾਕੀ ਮੇਰਾ ਖਿਆਲ ਆ ਵੀ ਚੰਗਾ ਰਹੂਗਾ, ਵਧੀਆ ਰਹੂਗਾ। ਮੰਡੀ ਸਰ ਅਸੀਂ ਦੋ ਤਿੰਨ ਆ ਸਾਡੇ ਕੋਲ, ਇੱਕ ਜਿੱਦਾਂ ਆਪਣਾ ਸੋਹੀਆਂ ਮੰਡੀ, ਇੱਕ ਹੈਗੀ ਰਾਜਸਾਂਸੀ, ਬਸ ਇਹ ਦੋ ਤਿੰਨ ਮੰਡੀਆਂ ਦੇ ਲਾਗੇ। ਸਰਕਾਰ ਵੱਲੋਂ ਤਾਂ ਸਰ ਪਤਾ ਹੀ ਆ ਜਿੰਨਾ ਕੁ ਹੁੰਦਾ ਹੁੰਦਾ ਵਾ, ਬਾਕੀ ਲਾਗੇ ਸਾਡੇ ਮੰਡੀਆਂ ਹੈਗੀਆਂ, ਅਸੀਂ ਉੱਥੇ ਫਿਰ ਖੜਦੇ ਹਾਂ।
ਵਿਸਾਖੀ ਦਾ ਦਿਹਾੜਾ ਕਿਸਾਨਾਂ ਦੀ ਜ਼ਿੰਦਗੀ ਵਿੱਚ ਇੱਕ ਮਹੱਤਵਪੂਰਨ ਦਿਨ ਹੁੰਦਾ, ਕਿਉਂਕਿ ਇਸ ਦਿਨ ਜਿਹੜੀ ਕਣਕ ਦੀ ਫਸਲ ਕਿਸਾਨਾਂ ਦੀ ਪੱਕ ਚੁੱਕੀ ਹੁੰਦੀ ਹੈ, ਉਹਦੀ ਇਹ ਕਟਾਈ ਕਰਨਾ ਸ਼ੁਰੂ ਕਰਦੇ ਹਨ। ਇਸ ਮੌਕੇ ਗੱਲਬਾਤ ਕਰਦੇ ਹੋਏ ਕਿਸਾਨਾਂ ਨੇ ਆਖਿਆ ਕਿ ਜਿਹੜੀ ਉਹਨਾਂ ਦੀ ਫਸਲ ਦਾ ਝਾੜ ਹੈ ਇਸ ਵਾਰ ਬਹੁਤ ਹੀ ਵਧੀਆ ਅਤੇ ਉਹਨਾਂ ਨੂੰ ਉਮੀਦ ਹੈ ਕਿ ਜਦੋਂ ਫਸਲ ਮੰਡੀਆਂ ਵਿੱਚ ਲੈ ਕੇ ਜਾਣਗੇ ਤਾਂ ਉਹਨਾਂ ਨੂੰ ਸਹੀ ਮੁੱਲ ਵੀ ਮਿਲੇਗਾ। Amritsar Fastway khabarnama ਲਈ ਕੈਮਰਾਮੈਨ ਗੁਰਸੇਵਕ ਸਿੰਘ ਦੇ ਨਾਲ ਰਕੇਸ਼ ਕੁਮਾਰ।